ਸਤਿ ਸ਼੍ਰੀ ਅਕਾਲ, ਮੈਂ ਹਾਂ ਬਖਸ਼ੀਸ਼ ਆਜ਼ਾਦ। ਅੱਜ ਦੀਆਂ ਤਿੰਨ ਵੱਡੀਆਂ ਖਬਰਾਂ ਸੁਣ ਲਓ। ਪਹਿਲੀ ਵੱਡੀ ਖਬਰ ਹੈ ਕਿ ਤੁਸੀਂ ਪਹਿਲੀ ਵਾਰ ਸੁਣ ਰਹੇ ਹੋ ਕਿ ਦੇਸ਼ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਮੌਤ ਦੀ ਸਜ਼ਾ ਦਾ ਕਾਨੂੰਨ ਬਣਾ ਦਿੱਤਾ ਗਿਆ ਹੈ ਤੇ ਨਾਲ 10 ਲੱਖ ਰੁਪਈਆ ਜੁਰਮਾਨਾ ਦਾ ਕਾਨੂੰਨ ਬਣਾ ਦਿੱਤਾ ਗਿਆ ਹੈ। ਪਹਿਲਾਂ ਕਦੇ ਵੀ ਭਾਰਤ ਦੇ ਵਿੱਚ, ਦੇਸ਼ ਦੇ ਵਿੱਚ ਇੰਨਾ ਸਖਤ ਕਾਨੂੰਨ ਨਸ਼ਾ ਤਸਕਰਾਂ ਦੇ ਖਿਲਾਫ ਕਦੇ ਨਹੀਂ ਬਣਿਆ ਜਿੰਨਾ ਹੁਣ ਬਣਿਆ। ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ ਵੀ ਇਹ ਕਾਨੂੰਨ ਕਿਵੇਂ ਬਣਿਆ, ਕੀ ਇਹ ਪੰਜਾਬ 'ਚ ਲਾਗੂ ਹੋਏਗਾ ਕਿ ਨਹੀਂ ਹੋਏਗਾ, ਪੂਰੀ ਜਾਣਕਾਰੀ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਹਾਈ ਕੋਰਟ ਦੀ, ਉੱਚ ਅਦਾਲਤ ਦੀ ਇੱਕ ਐਕਸ ਜੱਜ, ਜਿਹਦੇ ਉੱਪਰ 15 ਲੱਖ ਰਿਸ਼ਵਤ ਲੈਣ ਦਾ ਦੋਸ਼ ਸੀਗਾ, ਉਹਦੇ ਉੱਪਰ ਅੱਜ ਅਦਾਲਤ ਦਾ ਵੱਡਾ ਫੈਸਲਾ ਆਇਆ। ਔਰ ਤੀਜੀ ਵੱਡੀ ਖਬਰ ਹੈ ਕਿ ਪੁਲਿਸ ਸੁਰੱਖਿਆ ਬਲਾਂ ਦੀ ਇੱਕ ਮੁੱਠਭੇੜ ਹੋਈ ਹੈ, ਐਨਕਾਊਂਟਰ ਹੋਇਆ ਤੇ ਉਹਦੇ ਵਿੱਚ 16 ਵਿਅਕਤੀ ਮਾਰੇ ਗਏ ਨੇ। ਹੁਣ ਤੁਹਾਨੂੰ ਤਿੰਨੇ ਖਬਰਾਂ ਦੀ ਵਿਸਥਾਰ ਦੱਸਦੇ ਹਾਂ। ਪਹਿਲੀ ਵੱਡੀ ਖਬਰ ਹੈ ਕਿ ਦੇਸ਼ ਦੇ ਵਿੱਚ ਪਹਿਲੀ ਵਾਰ ਹਿਮਾਚਲ ਪ੍ਰਦੇਸ਼ ਦੇ ਵਿੱਚ, ਆਪਣੇ ਗਵਾਂਢੀ ਸੂਬੇ ਦੇ ਵਿੱਚ ਨਸ਼ੇ ਦੇ ਖਿਲਾਫ ਇੰਨਾ ਸਖਤ ਕਾਨੂੰਨ ਬਣਿਆ, ਜਿੱਥੇ ਹੁਣ ਨਸ਼ਾ ਵੇਚਣ ਵਾਲਾ ਜੇ ਕੋਈ ਫੜਿਆ ਜਾਂਦਾ ਹੈ ਤਾਂ ਉਹਨੂੰ ਮੌਤ ਦੀ ਸਜ਼ਾ ਹੋਵੇਗੀ, 10 ਲੱਖ ਰੁਪਏ ਜੁਰਮਾਨਾ ਹੋਵੇਗਾ ਤੇ ਇਹਦੇ ਨਾਲ ਹੋਰ ਵੀ ਪਨਿਸ਼ਮੈਂਟ ਮਿਲ ਸਕਦੀ ਹੈ। ਹੁਣ ਮੌਤ ਤੋਂ ਉੱਪਰ ਦੀ ਸਜ਼ਾ ਕੀ ਹੋ ਸਕਦੀ ਹੈ? ਕੋਈ ਨਹੀਂ। ਪਰ ਹੋਰ ਪਨਿਸ਼ਮੈਂਟ ਦਾ ਭਾਵ ਹੈ ਜਿਵੇਂ ਉਹਦੀ ਜ਼ਮੀਨ ਜਾਇਦਾਦ ਜ਼ਬਤ ਕਰ ਲੈਣੀ, ਉਹਦਾ ਘਰ ਮਲੀਆ ਮੇਟ ਕਰ ਦੇਣਾ। ਔਰ ਹਿਮਾਚਲ ਦੀ ਸਰਕਾਰ ਨੇ ਜਦੋਂ ਇਹ ਕਾਨੂੰਨ ਹੁਣ ਪਾਸ ਕਰ ਦਿੱਤਾ ਹੈ, ਬਣਾ ਦਿੱਤਾ ਹੈ, ਤਾਂ ਹੁਣ ਸਵਾਲ ਇਹ ਆ ਗਿਆ ਕਿ ਪੰਜਾਬ ਸਰਕਾਰ ਇਦਾਂ ਦਾ ਸਖਤ ਕਾਨੂੰਨ ਕਿਉਂ ਨਹੀਂ ਲੈ ਕੇ ਆ ਰਹੀ? ਪੰਜਾਬ ਦੇ ਵਿੱਚ ਤਾਂ ਨਸ਼ਾ ਇੰਨੀ ਬਰਬਾਦੀ ਕਰ ਰਿਹਾ ਹੈ, ਖਾ ਗਿਆ ਜਵਾਨੀ ਸਾਰੀ, ਤਾਂ ਫਿਰ ਪੰਜਾਬ ਦੀ ਸਰਕਾਰ ਹੁਣੇ-ਹੁਣੇ ਵਿਧਾਨ ਸਭਾ ਦਾ ਸੈਸ਼ਨ ਚਲਾ ਕੇ ਹਟੀ ਹੈ, ਉਦੋਂ ਹੀ ਹਿਮਾਚਲ ਪ੍ਰਦੇਸ਼ ਦੇ ਵਿੱਚ ਇਹ ਕਾਨੂੰਨ ਦਾ ਬਿੱਲ ਉਹ ਲਿਆ ਚੁੱਕੇ ਸੀਗੇ, ਤਾਂ ਫਿਰ ਵੀ ਪੰਜਾਬ ਸਰਕਾਰ ਜਿਹੜੀ ਕਹਿੰਦੀ ਹੈ ਕਿ ਅਸੀਂ ਨਸ਼ਿਆਂ ਤੇ ਸਖਤ ਹਾਂ, ਅਸੀਂ ਨਸ਼ਿਆਂ ਵਿਰੁੱਧ ਯੁੱਧ ਚਲਾ ਰਹੇ ਹਾਂ, ਉਹ ਇੰਨਾ ਸਖਤ ਕਾਨੂੰਨ ਕਿਉਂ ਨਹੀਂ ਬਣਾਉਣਾ ਚਾਹੁੰਦੀ? ਕੀ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਨੂੰ ਇੰਨੀਆਂ ਸਜ਼ਾਵਾਂ ਦੇਣ ਦੀ ਲੋੜ ਨਹੀਂ? ਤੁਸੀਂ ਦੱਸਿਓ, ਕੀ ਹਿਮਾਚਲ ਵਾਂਗ ਪੰਜਾਬ 'ਚ ਇਹ ਕਾਨੂੰਨ ਬਣਨਾ ਚਾਹੀਦਾ ਹੈ ਜਾਂ ਨਹੀਂ ਬਣਨਾ ਚਾਹੀਦਾ? ਹੁਣ ਇੱਧਰ ਹਰਿਆਣਾ ਸਾਡਾ ਗੁਆਂਢੀ ਸੂਬਾ ਹੈ, ਉੱਥੇ ਜਿਹੜੇ ਏਜੰਟ ਗਲਤ ਤਰੀਕਿਆਂ ਨਾਲ ਡੰਕੀਆਂ ਲਵਾ ਕੇ ਅਮਰੀਕਾ, ਕੈਨੇਡਾ ਭੇਜਦੇ ਸੀ, ਉਹਨਾਂ ਦੇ ਖਿਲਾਫ ਬੜਾ ਸਖਤ ਕਾਨੂੰਨ ਬਣਾਇਆ। ਉੱਥੇ ਉਹਨਾਂ 7 ਸਾਲ ਦੀ ਸਜ਼ਾ ਰੱਖ ਦਿੱਤੀ ਹੈ। ਜਿਹੜਾ ਕੋਈ ਏਜੰਟ ਇਹ ਕੰਮ ਕਰਦਾ ਪਾਇਆ ਗਿਆ, ਉਹਨੂੰ 7 ਸਾਲ ਦੀ ਸਜ਼ਾ ਹੋਇਆ ਕਰੇਗੀ।
ਹੁਣ ਇਸੇ ਤਰ੍ਹਾਂ ਦਾ ਕਾਨੂੰਨ ਪੰਜਾਬ 'ਚ ਵੀ ਚਾਹੀਦਾ, ਪਰ ਨਹੀਂ ਬਣਾਇਆ ਜਾ ਰਿਹਾ। ਪਤਾ ਨਹੀਂ ਕਿਉਂ ਨਸ਼ਾ ਤਸਕਰਾਂ ਦੇ ਖਿਲਾਫ ਤੇ ਇਹ ਜਿਹੜੇ ਇਮੀਗ੍ਰੇਸ਼ਨ ਏਜੰਟ ਨੇ ਇਹਨਾਂ ਦੇ ਖਿਲਾਫ ਇੰਨਾ ਸਖਤ ਕਾਨੂੰਨ ਕਿਉਂ ਨਹੀਂ ਬਣ ਰਿਹਾ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਤਾਂ ਸਗੋਂ ਉਲਟਾ ਪਿਛਲੇ ਦਿਨੀ ਇਹ ਇਤਰਾਜ਼ ਜਤਾਇਆ ਵੀ ਇਹ ਜਿਹੜੇ ਜਥੇਬੰਦੀਆਂ ਕਿਸਾਨ ਯੂਨੀਅਨਾਂ ਵਾਲੇ ਨੇ, ਇਹ ਜਿਹੜੇ ਬਾਹਰ ਭੇਜਣ ਵਾਲੇ ਗਲਤ ਏਜੰਟ ਨੇ, ਉਹਨਾਂ ਦੇ ਖਿਲਾਫ ਧਰਨੇ ਕਿਉਂ ਲਾ ਲੈਂਦੇ ਨੇ। ਉਹਨਾਂ ਨੇ ਪਿਛਲੇ ਦਿਨੀ ਧਰਨਿਆਂ ਦਾ ਵਿਰੋਧ ਕਰਦਿਆਂ ਇਹ ਗੱਲ ਆਖੀ ਵੀ ਇਹ ਤਾਂ ਐਵੇਂ ਹੀ ਰੌਲੇ ਨਿਬੇੜਦੇ ਫਿਰਦੇ ਨੇ, ਕਦੀ ਇਮੀਗ੍ਰੇਸ਼ਨ ਏਜੰਟਾਂ ਦੇ ਅੱਗੇ ਜਾ ਕੇ ਧਰਨਾ ਠੋਕ ਲੈਂਦੇ ਨੇ। ਤਾਂ ਮੈਨੂੰ ਤਾਂ ਲੱਗਦਾ ਕਿ ਨਸ਼ਾ ਤਸਕਰਾਂ ਖਿਲਾਫ ਤੇ ਇਮੀਗ੍ਰੇਸ਼ਨ ਜਿਹੜੇ ਗਲਤ ਏਜੰਟ ਨੇ ਉਹਨਾਂ ਦੇ ਖਿਲਾਫ ਐਸਾ ਸਖਤ ਕਾਨੂੰਨ ਦੋਵੇਂ ਬਣਨੇ ਚਾਹੀਦੇ ਆ ਪੰਜਾਬ ਦੇ ਵਿੱਚ। ਤੁਹਾਨੂੰ ਕੀ ਲੱਗਦਾ, ਤੁਸੀਂ ਆਪਣੀ ਰਾਏ ਦੱਸ ਦੇਣਾ। ਹੁਣ ਅਗਲੀ ਵੱਡੀ ਖਬਰ ਹੈ ਕਿ ਪੁਲਿਸ ਸੁਰੱਖਿਆ ਬਲਾਂ ਨੇ ਐਨਕਾਊਂਟਰ ਕੀਤਾ ਔਰ 16 ਵਿਅਕਤੀ ਮਾਰ ਦਿੱਤੇ ਨੇ। ਇਹ ਐਨਕਾਊਂਟਰ ਆਪਣੇ ਭਾਰਤ ਦੇ ਵਿੱਚ ਛੱਤੀਸਗੜ੍ਹ ਦੇ ਦਾਂਤੇਵਾੜਾ, ਜਿਹੜਾ ਬਸਤਰ ਦਾ ਖੇਤਰ ਹੈ, ਉੱਥੇ ਸੁਕਮਾ ਦਾਂਤੇਵਾੜਾ ਦੇ ਨੇੜੇ ਹੋਇਆ। ਔਰ ਸੁਰੱਖਿਆ ਬਲ ਪੁਲਿਸ ਇਹ ਕਹਿ ਰਹੀ ਆ ਕਿ ਅਸੀਂ ਨਕਸਲੀਆਂ ਨੂੰ ਮਾਰਿਆ ਤੇ ਉਹਨਾਂ ਨੇ ਸਾਡੇ ਤੇ ਹਮਲਾ ਕੀਤਾ ਸੀ ਤੇ ਅਸੀਂ ਫਿਰ ਜਵਾਬੀ ਕਾਰਵਾਈ ਕਰਕੇ ਤੇ 16 ਜਣਿਆਂ ਨੂੰ ਮਾਰ ਦਿੱਤਾ। ਇਹ ਨਕਸਲੀਏ ਕੌਣ ਨੇ? ਇਹ ਨਕਸਲੀਏ ਜਿਹੜਾ ਨਕਸਲਬਾੜੀ ਪਿੰਡ ਆ ਇੱਕ ਪੱਛਮੀ ਬੰਗਾਲ ਸੂਬੇ ਦੇ ਜਿਹੜਾ ਸਿਲੀਗੁੜੀ ਜ਼ਿਲ੍ਹੇ ਦਾ, ਉਸ ਪਿੰਡ ਦੇ ਵਿੱਚੋਂ ਇੱਕ ਇਹ ਬਗਾਵਤ ਉੱਠੀ ਸੀ। ਜ਼ਮੀਨਾਂ ਦੀ ਜਾਇਦਾਦਾਂ ਦੀ ਮੰਗ ਨੂੰ ਲੈ ਕੇ, ਬਰਾਬਰ ਦੇ ਹੱਕਾਂ ਦੀ ਮੰਗ ਨੂੰ ਲੈ ਕੇ ਇਦਾਂ ਦੀ ਬਗਾਵਤ ਉੱਠੀ ਸੀ, ਜਿਹੜੀ ਉਦੋਂ ਤੋਂ ਹਥਿਆਰਬੰਦ ਰੂਪ 'ਚ ਚੱਲ ਰਹੀ ਆ। ਸਰਕਾਰ ਉਹਨੂੰ ਹਥਿਆਰਬੰਦ ਤੌਰ ਤੇ ਦਬਾਉਣਾ ਚਾਹੁੰਦੀ ਆ, ਪਰ ਉਹ ਜਿਹੜੇ ਲੋਕ ਨੇ ਉਹ ਹਥਿਆਰ ਚੁੱਕ ਕੇ ਤੇ ਇਦਾਂ ਲੱਗੇ ਹੋਏ ਨੇ ਤੇ ਲਗਾਤਾਰ ਪੁਲਿਸ ਫੌਜ ਦੇ ਨਾਲ ਆ ਝੜਪਾਂ ਹੁੰਦੀਆਂ ਨੇ, ਜਿਹਦੇ 'ਚ ਹੁਣ ਫਿਰ 16 ਮਾਰੇ ਗਏ ਨੇ। ਪੁਲਿਸ ਐਨਕਾਊਂਟਰ ਚਾਹੇ ਪੰਜਾਬ 'ਚ ਹੋਣ, ਚਾਹੇ ਛੱਤੀਸਗੜ੍ਹ ਜਾਂ ਕਿਤੇ ਵੀ ਹੋਣ, ਇਹਨਾਂ ਤੇ ਸਵਾਲ ਉੱਠਦੇ ਰਹਿੰਦੇ ਨੇ ਕਿ ਇਹ ਜਿਹੜੇ ਐਨਕਾਊਂਟਰ ਨੇ ਇਹ ਫਰਜ਼ੀ ਵੀ ਹੋ ਸਕਦੇ ਹੁੰਦੇ ਨੇ, ਕਿਉਂਕਿ ਪਹਿਲਾਂ ਮਾਣਯੋਗ ਅਦਾਲਤਾਂ ਦੇ ਵਿੱਚ ਫਰਜ਼ੀ ਐਨਕਾਊਂਟਰ ਕਰਨ ਕਰਕੇ ਬਹੁਤ ਸਾਰੇ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਮਿਲ ਚੁੱਕੀਆਂ ਨੇ। ਹੁਣ ਇਸ ਤੋਂ ਅਗਲੀ ਖਬਰ ਤੇ ਆਪਾਂ ਗੱਲ ਕਰਦੇ ਹਾਂ। ਇੱਕ ਜੱਜ, ਹਾਈ ਕੋਰਟ ਦੀ ਉੱਚ ਅਦਾਲਤ ਦੀ ਜੱਜ, ਜਿਹਦੇ ਰਿਸ਼ਵਤ ਦੇ ਕੇਸ ਦਾ ਫੈਸਲਾ ਅੱਜ ਅਦਾਲਤ ਨੇ ਕੀਤਾ ਹੈ। ਫੈਸਲਾ ਕੀ ਕੀਤਾ ਹੈ, ਮਾਮਲਾ ਕੀ ਸੀ, ਪਹਿਲਾ ਮਾਮਲਾ ਸੁਣ ਲਓ ਧਿਆਨ ਨਾਲ। ਇੱਕ ਹਾਈ ਕੋਰਟ ਦੀ ਜੱਜ ਜਿਹਦਾ ਨਾਂ ਨਿਰਮਲ ਯਾਦਵ, ਉਹਦੇ ਉੱਪਰ 2008 ਦੇ ਉੱਪਰ ਵਿੱਚ ਇੱਕ ਬੜਾ ਵੱਡਾ ਦੋਸ਼ ਲੱਗਿਆ ਸੀਗਾ ਇਹ ਦੋਸ਼ ਇਹ ਸੀ ਕਥਿਤ ਤੌਰ ਤੇ ਕਿ ਜੱਜ ਨੂੰ 15 ਲੱਖ ਰੁਪਏ ਦੀ ਰਿਸ਼ਵਤ ਭੇਜੀ ਗਈ ਸੀ। ਉਹਦੇ ਕੋਲ ਕੋਈ ਕੇਸ ਚੱਲ ਰਿਹਾ ਸੀਗਾ ਤੇ ਉਸ ਕੇਸ ਦੇ ਵਿੱਚ ਫੈਸਲਾ ਕਰਾਉਣ ਦੇ ਲਈ ਕੁਝ ਜਿਹੜੇ ਪਹੁੰਚ ਵਾਲੇ ਵਿਅਕਤੀ ਸੀ, ਉਹਨਾਂ ਨੇ ਰਿਸ਼ਵਤ ਜਿਹੜੀ ਜੱਜ ਨਿਰਮਲ ਯਾਦਵ ਸੀ ਹਾਈ ਕੋਰਟ ਦੀ, ਉਹਨੂੰ ਭੇਜੀ ਸੀ। ਤੇ ਕਥਿਤ ਤੌਰ ਤੇ ਇਹ ਸਾਰੀ ਸਟੋਰੀ ਇਸ ਕੇਸ 'ਚ ਦੱਸੀ ਗਈ। ਸੀਬੀਆਈ ਨੇ ਇਹਦੀ ਜਾਂਚ ਕੀਤੀ ਇਸ ਕੇਸ ਦੀ, ਤਾਂ ਉਹਦੇ ਵਿੱਚ ਇਹ ਸੀਗਾ ਕਿ ਉਹ ਪੈਸੇ ਜਦੋਂ ਨਿਰਮਲ ਯਾਦਵ ਜੱਜ ਨੂੰ ਦੇਣ ਕੋਈ ਬੰਦਾ ਆਇਆ, ਤਾਂ ਉਹ ਭੁਲੇਖੇ ਦੇ ਨਾਲ ਇੱਕ ਹੋਰ ਜੱਜ ਦਾ ਘਰ ਸੀ ਨੇੜੇ, ਨਿਰਮਲ ਕੌਰ ਦਾ, ਉਹਦੇ ਘਰ ਚਲਾ ਗਿਆ। ਉਹਨੇ ਫਿਰ ਪੁਲਿਸ ਸੱਦ ਲਈ। ਪੁਲਿਸ ਨੇ ਫਿਰ ਉਹ ਸਾਰਿਆਂ ਜੋ ਕੇਸ ਛਾਣਬੀਣ ਸ਼ੁਰੂ ਕੀਤੀ। ਫਿਰ ਇਹ ਜਿਹੜੀ ਇਨਕੁਆਇਰੀ ਸੀ, Central Bureau of Investigation, CBI ਨੂੰ ਇਹ ਕੇਸ ਦੇ ਦਿੱਤਾ ਗਿਆ। ਸੀਬੀਆਈ ਨੇ ਫਿਰ ਪੜਤਾਲ ਕਰਕੇ 2011 ਦੇ ਵਿੱਚ ਚਾਰਜ ਸ਼ੀਟ ਜਿਹੜੀ ਆ ਉਹ ਦਿੱਤੀ ਹੋਈ ਸੀ ਤੇ ਹੁਣ 2025 ਦੇ ਵਿੱਚ ਜਾ ਕੇ 14 ਸਾਲ ਬਾਅਦ ਫੈਸਲਾ ਹੋਇਆ ਔਰ ਟੋਟਲ ਕੇਸ ਦਾ ਫੈਸਲਾ 17 ਸਾਲ ਬਾਅਦ ਹੋਇਆ। ਤਾਂ ਉਹਦੇ ਵਿੱਚ ਹੁਣ ਜਿਹੜੀ ਜੱਜ ਸਾਹਿਬਾ ਸੀਗੀ ਨਿਰਮਲ ਯਾਦਵ ਤੇ ਉਹਦੇ ਨਾਲ ਤਿੰਨ ਚਾਰ ਹੋਰ ਨੇ, ਜਿਨ੍ਹਾਂ ਨੂੰ ਅੱਜ ਅਦਾਲਤ ਨੇ ਸਬੂਤਾਂ ਦੀ ਘਾਟ ਕਾਰਨ ਬਰੀ ਕਰ ਦਿੱਤਾ। ਹੁਣ ਇਹਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਪ੍ਰਤੀਕਰਮ ਲੋਕਾਂ ਦੇ ਆ ਰਹੇ ਨੇ। ਬਹੁਤ ਸਾਰੇ ਲੋਕ ਕਹਿ ਰਹੇ ਨੇ ਪਹਿਲਾਂ ਹੀ ਪਤਾ ਸੀ ਬਰੀ ਹੋ ਜਾਣਾ। ਕੁਝ ਲੋਕ ਕਹਿ ਰਹੇ ਨੇ ਕਿ ਯਾਰ ਨਿਰਾਸ਼ਾ ਹੋਈ ਫੈਸਲਾ ਸੁਣ ਕੇ। ਕੁਝ ਲੋਕ ਇਹ ਕਹਿ ਰਹੇ ਨੇ ਕਿ ਇੱਕ ਜੱਜ ਦੇ ਉੱਪਰ ਜਦੋਂ ਸੀਬੀਆਈ ਨੇ ਜਾਂਚ ਕਰਕੇ ਰਿਪੋਰਟ ਦੇ ਦਿੱਤੀ, ਤਾਂ ਫਿਰ ਇਹਦੀ ਅੱਗੇ ਅਪੀਲ ਹੋਣੀ ਚਾਹੀਦੀ ਹੈ, ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਅਪੀਲ ਹੋਣੀ ਚਾਹੀਦੀ ਹੈ ਵੀ ਬਰੀ ਕਿਵੇਂ ਕਰ ਦਿੱਤਾ ਗਿਆ। ਤਾਂ ਹੁਣ ਇੱਥੇ ਤੁਸੀਂ ਵੀ ਆਪਣਾ ਵਿਚਾਰ ਲਿਖ ਸਕਦੇ ਹੋ, ਤੁਹਾਨੂੰ ਕੀ ਲੱਗਦਾ ਹੈ। ਪਰ ਜੱਜ ਸਾਹਿਬ ਨੂੰ ਬਰੀ ਕਰ ਦਿੱਤਾ ਗਿਆ ਹੈ। ਪਰ ਪਿਛਲੇ ਦਿਨੀ ਇੱਕ ਹਫ਼ਤੇ ਇਸੇ ਦੇ ਵਿੱਚ ਹੀ ਦਿੱਲੀ ਦਾ ਇੱਕ ਜੱਜ ਹੈ ਜਿਹਦੇ ਉੱਪਰ ਘਰੋਂ ਰੁਪਈਆਂ ਦੇ ਨੋਟਾਂ ਦੇ ਗੱਟੀਆਂ ਦੇ ਭੰਡਾਰ ਮਿਲਣ ਦੀ ਜਿਹੜੀ ਗੱਲ ਆ ਰਹੀ ਹੈ ਤੇ ਸੁਪਰੀਮ ਕੋਰਟ ਨੇ ਉਹਦੇ ਕੰਮਕਾਰ ਕਰਨ ਤੇ ਰੋਕ ਲਗਾ ਦਿੱਤੀ ਹੈ। ਜਦੋਂ ਜੱਜਾਂ ਦੇ ਉੱਪਰ ਹੀ ਅਜਿਹੇ ਮਾਮਲੇ ਉੱਠਦੇ ਨੇ, ਤਾਂ ਫਿਰ ਨਿਆਂਪਾਲਿਕਾ ਦੇ ਉੱਪਰ, ਫਿਰ ਜੱਜਾਂ ਦੇ ਉੱਪਰ ਬਹੁਤ ਵਿਸ਼ਵਾਸ ਜਿਹੜਾ ਉਹ ਲੋਕਾਂ ਦਾ ਘਟਦਾ ਹੈ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਤੁਹਾਨੂੰ ਕੀ ਲੱਗਦਾ ਹੈ? ਵੇਖੋ, ਜੱਜ ਨੂੰ ਲੋਕ ਮਾਣਯੋਗ ਜੱਜ ਸਾਹਿਬ ਕਹਿੰਦੇ ਨੇ। ਜੱਜਾਂ ਦੇ ਉੱਪਰ ਲੋਕਾਂ ਨੂੰ ਰੱਬ ਜਿੱਡਾ ਭਰੋਸਾ ਹੁੰਦਾ, ਪਰ ਜੱਜ ਤੇ ਰੱਬ ਨੂੰ ਲੋਕ ਇੱਕੋ ਵਾਂਗ ਸਮਝਦੇ ਨੇ। ਪਰ ਜਦੋਂ ਕੁਝ ਇਹੋ ਜਿਹੇ ਜੱਜ ਜਿਹੜੇ ਕਈ ਵਾਰ ਰਿਸ਼ਵਤ ਕਾਂਡਾਂ ਦੇ ਵਿੱਚ ਫਸ ਜਾਂਦੇ ਨੇ, ਤਾਂ ਉਹਨਾਂ ਕਰਕੇ ਫਿਰ ਨਿਆਂਪਾਲਿਕਾ ਤੇ ਜੱਜਾਂ ਦੇ ਉੱਪਰ ਲੋਕਾਂ ਦਾ ਵਿਸ਼ਵਾਸ ਡਾਵਾਂਡੋਲ ਹੁੰਦਾ। ਲੋਕ ਤਾਂ ਪਹਿਲਾਂ ਹੀ ਬਹੁਤ ਕੇਸਾਂ 'ਚ ਕਹਿ ਦਿੰਦੇ ਨੇ ਵੀ ਯਾਰ ਇਹ ਕੋਈ ਸੈਟਿੰਗ ਹੋ ਗਈ ਹੋਣੀ ਹੈ, ਐਦਾਂ ਕਹਿ ਦਿੰਦੇ ਨੇ। ਪਰ ਜਦੋਂ ਇਹੋ ਜਿਹੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ ਜੱਜਾਂ ਬਾਰੇ, ਤਾਂ ਉਹ ਲੋਕਾਂ ਦਾ ਵਿਸ਼ਵਾਸ ਹੋਰ ਨੀਵਾਂ ਕਰਦੀਆਂ ਨੇ, ਮੱਧਮ ਕਰਦੀਆਂ ਨੇ, ਕਮਜ਼ੋਰ ਕਰਦੀਆਂ ਨੇ ਨਿਆਂਪਾਲਿਕਾ ਦੇ ਉੱਪਰ। ਸੁਪਰੀਮ ਕੋਰਟ ਨੇ ਵੀ ਕਈ ਵਾਰ ਅਜਿਹੀਆਂ ਟਿੱਪਣੀਆਂ ਜੱਜਾਂ ਬਾਰੇ ਕੀਤੀਆਂ, ਜਿਨ੍ਹਾਂ ਦੇ ਵਿੱਚ ਜੱਜਾਂ ਨੂੰ ਇਹ ਹਦਾਇਤ ਕੀਤੀ ਗਈ ਕਿ ਨਿਆਂਪਾਲਿਕਾ ਦਾ ਵਕਾਰ ਉੱਪਰ ਚੁੱਕੋ, ਨਿਆਂਪਾਲਿਕਾ ਤੇ ਜੱਜਾਂ ਦੇ ਉੱਪਰ, ਅਦਾਲਤਾਂ ਦੇ ਉੱਪਰ ਵਿਸ਼ਵਾਸ ਨੂੰ ਹੋਰ ਬਣਾਓ। ਪਰ ਜਿਹੜੀਆਂ ਅਜਿਹੀਆਂ ਖਬਰਾਂ ਨੇ, ਉਹ ਕਈ ਵੱਡੇ ਸਵਾਲ ਖੜ੍ਹੇ ਕਰਦੀਆਂ ਨੇ। ਤੇ ਅੱਜ ਇਹ ਜਿਹੜਾ ਜੱਜ ਨਿਰਮਲ ਦੇ ਕੇਸ ਦਾ ਫੈਸਲਾ ਉਹ ਆ ਚੁੱਕਾ ਹੈ, ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਇਸ ਤੋਂ ਅਗਲੀ ਵੱਡੀ ਖਬਰ ਆਪਾਂ ਕਹਿ ਸਕਦੇ ਹਾਂ ਕਿ ਅੱਜ ਇੱਕ ਆਈ, ਜਿੱਥੇ ਗੁਰਦਾਸਪੁਰ ਦੇ ਵਿੱਚ ਇੱਕ ਸਕੂਟਰੀ ਤੇ ਜਾ ਰਹੀਆਂ ਸੀ, ਸਕੂਟੀ ਤੇ ਦੋ ਔਰਤਾਂ, ਉਹਨਾਂ ਨੂੰ ਲੁਟੇਰੇ ਪੈ ਗਏ, ਲੁੱਟਣ ਖੋਹਣ ਦੀ ਕੋਸ਼ਿਸ਼ ਕੀਤੀ। ਲੁੱਟਾਂ ਖੋਹੀ ਦੇ ਵਿੱਚ ਉਹ ਨਹਿਰ ਦੇ ਕਿਨਾਰੇ ਜਾ ਰਹੀਆਂ ਸੀਗੀਆਂ ਤੇ ਉਹ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਨਹਿਰ ਦੇ ਵਿੱਚ ਲੁਟੇਰਿਆਂ ਨੇ ਸਿੱਟ ਦਿੱਤਾ ਤੇ ਆਪ ਉੱਥੋਂ ਤਿੱਤਰ ਹੋ ਗਏ ਨੇ। ਹੁਣ ਗੋਤਾਖੋਰ ਲੱਭਣ ਲੱਗੇ ਹੋਏ ਨੇ, ਉਹ ਲੱਭ ਨਹੀਂ ਰਹੀਆਂ, ਸਕੂਟੀ ਉਹਨਾਂ ਦੀ ਬਾਹਰ ਖੜ੍ਹੀ ਹੈ। ਆਹ ਪੰਜਾਬ ਦੇ ਹਾਲਾਤ ਹੋ ਗਏ ਨੇ। ਤੁਸੀਂ ਦੱਸੋ ਇਹਦੇ ਬਾਰੇ ਵੀ ਕੀ ਬੋਲੋਗੇ? ਹੁਣ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਨਸ਼ਾਖੋਰੀ ਦੇ ਖਿਲਾਫ ਮੁਹਿੰਮ ਛੇੜੀ ਹੈ, ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਹੇਠ। ਉਹਦੇ ਨਤੀਜੇ ਆਉਣ ਵਾਲੇ ਟਾਈਮ 'ਚ ਕੀ ਨਿਕਲਦੇ ਨੇ ਪਤਾ ਲੱਗੂਗਾ। ਪਰ ਲੋਕ ਕਹਿੰਦੇ ਨੇ ਕਿ ਇਹ ਮੁਹਿੰਮ ਪਹਿਲਾਂ ਤੋਂ ਵੀ ਛੇੜੀ ਜਾ ਸਕਦੀ ਸੀ ਤੇ ਇਹਨੂੰ ਅੱਜ ਵੀ ਹੋਰ ਵਧੀਆ ਤਰੀਕੇ ਨਾਲ ਤੇ ਸੁਚਾਰੂ ਤਰੀਕੇ ਨਾਲ ਚਲਾਇਆ ਜਾ ਸਕਦਾ ਹੈ, ਜੇਕਰ ਸਰਕਾਰ ਚਾਹਵੇ ਤਾਂ। ਪਰ ਸਰਕਾਰ ਕਹਿੰਦੀ ਹੈ ਕਿ ਅਸੀਂ ਤਾਂ ਨਸ਼ਿਆਂ ਦਾ ਲੱਕ ਤੋੜ ਕੇ ਛੱਡਣਾ, ਔਰ ਰੋਜ਼ਾਨਾ ਦਰਜਨਾਂ ਜਗ੍ਹਾ ਤੇ ਛਾਪੇਮਾਰੀ ਦੀ ਗੱਲ ਸਰਕਾਰ ਕਰਦੀ ਹੈ, ਰੋਜ਼ਾਨਾ ਨਸ਼ਾ ਤਸਕਰਾਂ ਨੂੰ ਫੜਨ ਦੀ ਗੱਲ ਸਰਕਾਰ ਕਰਦੀ ਹੈ। ਸਰਕਾਰ ਨੂੰ ਲੱਗਦਾ ਹੈ ਕਿ ਜੇਕਰ ਅਸੀਂ ਨਸ਼ੇ ਦੇ ਉੱਪਰ ਕਾਬੂ ਪਾ ਲਈਏ, ਨਸ਼ਾ ਖਤਮ ਕਰਨ ਤੇ ਕੋਈ ਬਜਟ ਨਹੀਂ ਲੱਗਣਾ, ਕੋਈ ਵੱਡਾ ਖਰਚ ਨਹੀਂ ਹੋਣਾ, ਪੁਲਿਸ ਤਾਂ ਪਹਿਲਾਂ ਹੀ ਹੈਗੀ ਹੈ, ਤਨਖਾਹ ਤਾਂ ਉਹ ਲੈਂਦੇ ਹੀ ਨੇ, ਗੱਡੀਆਂ ਉਹਨਾਂ ਕੋਲ ਪਹਿਲਾਂ ਹੀ ਦਿੱਤੀਆਂ ਹੋਈਆਂ ਨੇ, ਸਿਰਫ ਡਿਊਟੀਆਂ ਲਾ ਕੇ ਤੇ ਹਦਾਇਤਾਂ ਕਰਕੇ ਜੇ ਨਸ਼ਾ ਖਤਮ ਹੋ ਸਕਦਾ। ਪਰ ਦੂਜੇ ਪਾਸੇ ਸਵਾਲ ਇਹ ਨੇ ਕਿ ਮਾਮਲਾ ਸਿਰਫ ਇੰਨਾ ਨਹੀਂਗਾ, ਜਿਹੜੇ ਅਸਲੀ ਅਸਲੀ ਵੱਡੇ ਮਗਰਮੱਛ ਨੇ, ਜਿਹੜੇ ਕਰਿੰਦਿਆਂ ਤੋਂ ਕੰਮ ਕਰਵਾਉਂਦੇ ਆ ਪਿੱਛੇ ਬਹਿ ਕੇ, ਉਹਨਾਂ ਨੂੰ ਹੱਥ ਨਹੀਂ ਪਾਇਆ ਜਾ ਰਿਹਾ। ਜਿਹੜੇ ਛੋਟੇ ਕਰਿੰਦੇ ਨੇ, ਜਿਹੜੇ ਗਾਂਹ ਇੱਧਰੋਂ ਸਪਲਾਈ ਆ ਉੱਧਰ, ਉੱਧਰੋਂ ਸਪਲਾਈ ਆ ਉੱਧਰ, ਪੁੜੀਆਂ ਵੰਡ ਆਏ, ਉਹਨਾਂ ਤੇ ਕਾਰਵਾਈਆਂ ਹੋ ਰਹੀਆਂ ਨੇ। ਪਰ ਵੱਡੀਆਂ ਹਵੇਲੀਆਂ, ਵੱਡੇ ਮਹਿਲਾਂ ਵਾਲੇ ਜਿਹੜੇ ਵੱਡੇ ਵੱਡੇ ਨਸ਼ਾ ਤਸਕਰ ਨੇ, ਉਹਨਾਂ ਨੂੰ ਅਜੇ ਵੀ ਹੱਥ ਨਹੀਂ ਪਾਇਆ ਜਾ ਰਿਹਾ। ਇਹ ਰੋਜ਼ ਸੋਸ਼ਲ ਮੀਡੀਆ ਤੇ ਲੋਕ ਬੋਲਦੇ ਨੇ, ਇਹ ਮੁੱਦਾ ਉਠਾਉਂਦੇ ਨੇ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਆਪਣਾ ਵੀ ਕੀਮਤੀ ਵਿਚਾਰ ਲਿਖ ਦਿਓ ਜੇ। ਬਹੁਤ ਮਿਹਰਬਾਨੀ।